ਜਿਹੜੇ ਆਪਣਾ ਸ਼ਮਸ਼ਾਨ ਘਾਟ ਆਪਣੇ ਪਿੰਡ ਵਿੱਚ ਦੋ ਆ, ਇੱਕ ਜਨਰਲ ਪਾਸੇ, ਇੱਕ SC ਪਾਸੇ। ਉਹਨਾਂ ਦੋਨਾਂ ਵਾਸਤੇ ਆਪਾਂ ਗ੍ਰਾਂਟ ਦੀ ਮੰਗ ਕੀਤੀ ਆ ਵੀ 2-2 ਲੱਖ ਰੁਪਇਆ ਸਾਡੀ ਦੋਨੇ ਸ਼ਮਸ਼ਾਨ ਘਾਟ ਨੂੰ ਦਿੱਤਾ ਜਾਵੇ, ਤਾਂ ਕਿ ਅਸੀਂ ਉੱਥੇ ਬਰਾਂਡਾ ਜਾਂ ਕੋਈ ਸ਼ੈੱਡ ਆ, ਕੁਛ ਵੀ ਆਪਾਂ ਉੱਥੇ ਉਸਾਰੀ ਕਰਾ ਸਕੀਏ। ਅੱਡੇ ਤੋਂ ਲੈ ਕੇ ਭੀਣ ਤੱਕ ਦਾ ਜਿਹੜਾ ਰੋਡ ਆਪਣਾ, ਅਸੀਂ ਉਹਦੀ ਮੰਗ ਕੀਤੀ ਆ। ਰੋਡ ਤਾਂ 10-11 ਫੁੱਟ ਹੀ ਬਣਦਾ, ਅਸੀਂ ਉਹ 18 ਫੁੱਟ ਕਿਹਾ ਉਹਨਾਂ ਨੂੰ ਵੀ 18 ਫੁੱਟ ਉਹ ਬਣੇ ਤੇ ਪਿੰਡ ਤੇ ਸਾਡਾ ਚਾਰ ਚੁਫੇਰਾ 33 ਫੁੱਟ ਆ। ਅਸੀਂ ਮੰਗ ਕੀਤੀ ਸੀ ਵੀ 33 ਫੁੱਟ ਦਾ ਰੋਡ ਸਾਡਾ ਚੌੜਾ ਜਿਹੜਾ ਇਹ ਕੀਤਾ ਜਾਵੇ। ਉਹ ਰੋੜੀ ਸਾਹਿਬ ਨੇ ਸਾਨੂੰ ਇਹ ਯਕੀਨ ਦਵਾਇਆ ਕਿ ਉਹ 18 ਫੁੱਟ ਆਪਾਂ ਚੌੜਾ ਕਰਕੇ ਆਲੇ ਦੁਆਲੇ ਆਪਾਂ ਬੂਟੇ ਲਾਵਾਂਗੇ ਤੇ ਨਾਲ ਕੁਰਸੀਆਂ ਰਖਾਵਾਂਗੇ, ਜਿਹਦੇ ਨਾਲ ਸਾਡਾ ਪਿੰਡ ਦੀ ਸ਼ੋਭਾ ਵੀ ਬਣੂਗੀ ਤੇ ਬੈਠਣ ਵਾਲਾ ਕੋਈ ਬੈਠ ਸਕਦਾ, ਸਿਆਣਾ ਬੰਦਾ ਕੋਈ ਰਾਹਗੀਰ ਆਉਂਦਾ ਹੈ, ਉਹ ਬੈਠ ਸਕਦਾ। ਫਿਰ ਆਪਾਂ ਸੀਵਰੇਜ ਲਈ ਆਪਣੇ ਪਿੰਡ ਦੇ ਬਾਹਰ ਨਾਲਾ ਆ, ਨਾਲੇ ਵਾਸਤੇ ਅਸੀਂ 15 ਲੱਖ ਦੀ ਮੰਗ ਕੀਤੀ ਸੀਗੀ ਵੀ ਸੀਵਰੇਜ ਸਾਨੂੰ ਦਿੱਤਾ ਜਾਵੇ, ਤਾਂ ਕਿ ਜਿਹੜਾ ਆਲੇ ਦੁਆਲੇ ਮਿੱਟ ਘੱਟਾ ਪੈ ਕੇ ਸੀਵਰੇਜ ਰੁਕਦਾ, ਫਿਰ ਸਫਾਈ ਕਰਨੀ ਦੀ ਦਿੱਕਤ ਆਉਂਦੀ ਆ, ਉਹ ਸਮੱਸਿਆ ਸਾਡੀ ਹੱਲ ਹੋ ਸਕੇ। ਪਿੰਡ ਵਿੱਚ ਅਸੀਂ 25 ਲਾਈਟਾਂ ਸੋਲਰ ਦੀਆਂ ਹੋਰ ਕਿਹਾ, ਜਿਹੜੇ ਸਾਡੇ ਚੜ੍ਹਦੇ ਪਾਸੇ ਥੋੜ੍ਹੀਆਂ ਲਾਈਟਾਂ ਘੱਟ ਲੱਗੀਆਂ ਆ, ਆਪਾਂ ਉੱਥੇ ਉਹ ਵੀ ਲਾ ਦਈਏ ਤਾਂ ਵਧੀਆ ਆ, ਚੜ੍ਹਦੇ ਪਾਸੇ ਵਾਲੇ ਪਾਸੇ ਵੀ ਰੋਸ਼ਨੀ ਰਹੇ। ਪਿੰਡ ਦੇ ਚਾਰ ਚੁਫੇਰੇ ਸਾਡੇ ਢੇਰ ਆ, ਚਾਰੇ ਖੂੰਜਿਆਂ ਤੇ, ਉਹਨਾਂ ਦੀ ਚਾਰ ਦੀਵਾਰੀ ਵਾਸਤੇ ਅਸੀਂ ਮੰਗ ਕੀਤੀ ਸੀ ਵੀ ਢੇਰਾਂ ਤੇ ਚਾਰ ਦੀਵਾਰੀ ਹੋਵੇ, ਤਾਂ ਉਹ ਵੀ ਆਪਾਂ ਮੰਗ ਕੀਤੀ ਉਹਨਾਂ ਦੀ। ਆਪਣੇ ਸਰਕਾਰੀ ਮਿਡਲ ਸਕੂਲ ਆ, ਉਹਦੀ ਚਾਰ ਦੀਵਾਰੀ 4 ਇੰਚੀ ਦੀ ਆ, ਆਪਾਂ ਉਹਦੀ ਮੰਗ ਕੀਤੀ ਸੀ ਵੀ 9 ਇੰਚੀ ਸਾਡੀ ਉਹ ਦੀਵਾਰ ਕੀਤੀ ਜਾਵੇ, ਉਹਦੀ ਵੀ ਆਪਾਂ ਮੰਗ ਕੀਤੀ ਆ। ਪਿੰਡ ਦੇ ਚਾਰ ਚੁਫੇਰੇ ਜਿਹੜੇ ਰੋਡ 18 ਫੁੱਟ ਬਣਨਾ, 18 ਫੁੱਟ ਤੋਂ ਬਾਅਦ ਆਪਣਾ ਹੈਗਾ ਰੋਡ 33 ਫੁੱਟ ਜਿਹੜਾ ਰਹਿ ਜਾਊਗਾ। ਆਪਾਂ ਉਹ ਮੰਗ ਕੀਤੀ ਸੀ ਵੀ ਸਾਨੂੰ ਉਹ ਇੰਟਰਲੋਕ ਲਾਉਣ ਲਈ ਉਹਦੀ ਗ੍ਰਾਂਟ ਦਿੱਤੀ ਜਾਵੇ, ਤਾਂ ਕਿ ਸਾਡੇ ਪਿੰਡ ਦਾ ਜਿਹੜਾ ਕੱਚਾ ਪਾਸਾ ਹੈ ਸਾਰਾ ਸਾਫ਼ ਹੋ ਸਕੇ ਤੇ ਮਿੱਟ ਘੱਟੇ ਤੋਂ ਬਚਾਅ ਰਹੂਗਾ ਸਾਡੇ। ਤੇ ਪਿੰਡ ਤੋਂ ਸਭ ਤੋਂ ਵੱਡੀ ਆਪਣੀ ਸਮੱਸਿਆ ਇਹ ਆ ਵੀ ਸਾਡੇ ਪਿੰਡ ਨੂੰ ਕੋਈ ਗਰਾਊਂਡ ਨਹੀਂ ਹੈਗੀ, ਨਾ ਕੋਈ ਪੰਚਾਇਤ ਦੀ ਕੋਈ ਇੰਨੀ ਜ਼ਮੀਨ ਆ ਜਿੱਥੇ ਆਪਾਂ ਗਰਾਊਂਡ ਬਣਾ ਦਈਏ। ਜਿਹੜਾ 6-7 ਕਨਾਲ ਜਗ੍ਹਾ ਆਪਣੇ ਸਿਵਿਆਂ ਦੇ ਵਿੱਚ ਆ ਪੰਚਾਇਤ ਦਾ, ਉੱਥੇ ਕੋਈ ਨਿਆਣਾ ਖੇਲਣ ਵੀ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਗਰਾਊਂਡ ਦੇ ਮੰਗ ਕੀਤੀ ਸੀਗੀ, ਰੋਹੀ ਸਾਹਿਬ ਅੱਗੇ ਬੇਨਤੀ ਕੀਤੀ ਆ ਵੀ ਸਾਨੂੰ ਨਾ ਗਰਾਊਂਡ ਵਾਸਤੇ ਕੋਈ ਹੱਲ ਕੀਤਾ ਜਾਵੇ। ਤੇ ਆਪਣੇ ਪਿੰਡ ਦੇ ਵਿੱਚ ਠਾਕੁਰ ਦੁਆਰੇ ਵਾਲੇ ਜ਼ਮੀਨ ਦਿੱਤੀ ਆ ਮਹਾਤਮਾ ਜੀ ਨੇ, ਲਛਮਣ ਦਾਸ ਜੀ ਨੇ, ਉੱਥੇ ਪਾਰਕ ਬਣੀ ਓ, ਅਸੀਂ ਉਹਦੇ ਵਿੱਚ ਓਪਨ ਜਿਮ ਦੀ ਵੀ ਮੰਗ ਕੀਤੀ ਆ ਵੀ ਉਹਦੇ ਵਿੱਚ ਓਪਨ ਜਿਮ ਲੱਗ ਜਾਵੇ ਤਾਂ ਵਧੀਆ ਆ, ਜਿਹੜਾ ਕੋਈ ਸੈਰ ਕਰਨ ਜਾਂਦਾ ਤਾਂ ਆਪਣੀ ਮਾੜੀ ਮੋਟੀ ਕਸਰਤ ਵੀ ਕਰ ਸਕਦਾ। ਬਾਕੀ ਪੰਚਾਇਤ ਵੱਲੋਂ ਇਹ ਸਾਰੀਆਂ ਮੰਗਾਂ ਸੀਗੀਆਂ। ਇਹਨਾਂ ਤੋਂ ਇਲਾਵਾ ਜੇ ਤੁਹਾਨੂੰ ਕੋਈ ਹੋਰ ਲੱਗਦਾ ਹੈ ਵੀ ਸਾਡੇ ਪਿੰਡ 'ਚ ਆਹ ਕੰਮ ਹੋਣਾ ਚਾਹੀਦਾ, ਤੁਸੀਂ ਸਾਨੂੰ ਸੁਝਾਅ ਦਿਓ, ਆਪਾਂ ਉਹ ਵੀ ਉਹਦੇ ਵਿੱਚ ਐਡ ਕਰਕੇ ਨਾ ਉਹਨੂੰ ਜ਼ਰੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਪਹਿਲੇ ਦੋ ਪੁਆਇੰਟ ਦੁਬਾਰਾ ਬੋਲ ਦਿਓ।
ਹੈਂ?
ਪਹਿਲੇ ਦੋ ਪੁਆਇੰਟ।
ਚੜ੍ਹਦੇ ਪਾਸੇ ਆਪਣੇ ਜਿਹੜਾ ਛੱਪੜ ਆ, ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ, ਉਹਦੇ ਲਈ ਆਪਾਂ ਸੋਲਰ ਮੋਟਰ ਦੀ ਮੰਗ ਕੀਤੀ ਓ ਆ। ਤੇ ਇੱਕ ਆਪਣੇ ਸਜਵਾਣੇ ਵਾਲਾ ਰਸਤਾ ਆ, ਜਦੋਂ ਮੀਂਹ ਕਣੀ 'ਚ ਜਾਈਦਾ ਆਪਾਂ, ਉਹ ਦਿੱਕਤ ਆਉਂਦੀ ਆ ਆਪਾਂ ਨੂੰ, ਉਸ ਰਸਤੇ ਨੂੰ ਪੱਕਾ ਕਰਨ ਦੀ ਵੀ ਮੰਗ ਕੀਤੀ ਆ। ਤੇ ਆਪਣੇ ਇੱਕ ਰਹਿ ਗਈ ਮੰਗ ਜਿਹੜੀ ਆਪਣੇ ਆ ਪਾਣੀ ਵਾਲੀ ਮੋਟਰ ਆ, ਜਦੋਂ ਇਹ ਮੋਟਰ ਖਰਾਬ ਹੋ ਜਾਂਦੀ ਆ ਨਾ, ਤਾਂ ਦਿੱਕਤ ਆਉਂਦੀ ਆ। ਅਸੀਂ ਉਹਨਾਂ ਨੂੰ ਐਕਸਟਰਾ ਇੱਕ ਮੋਟਰ ਰੋੜੀ ਸਾਹਿਬ ਨੂੰ ਕਿਹਾ ਸੀਗਾ ਵੀ ਸਾਨੂੰ ਇਹ ਐਕਸਟਰਾ ਮੋਟਰ ਦਿੱਤੀ ਜਾਵੇ, ਜਿਹਦੇ ਨਾਲ ਵੀ ਕੋਈ ਆਉਣ ਵਾਲੇ ਟਾਈਮ 'ਚ ਜਿੱਦਾਂ ਮੋਟਰ ਖਰਾਬ ਹੁੰਦੀ ਆ ਤਾਂ ਆਪਾਂ ਉਹ ਕੱਢ ਕੇ ਦੂਸਰੀ ਉਹਦੇ ਵਿੱਚ ਪਾ ਸਕੀਏ, ਤਾਂ ਲੋਕਾਂ ਨੂੰ ਪਾਣੀ ਦੀ ਦਿੱਕਤ ਨਾ ਆਵੇ। ਬਾਕੀ ਕੋਈ ਰਹਿੰਦਾ ਹੈ ਤੁਹਾਡੇ ਵੱਲੋਂ, ਤੁਸੀਂ ਦੱਸ ਸਕਦੇ ਆ।
ਉਹ ਮੋਟਰ ਦਾ ਤਾਂ ਹੋ ਹੀ ਗਿਆ ਤਕਰੀਬਨ ਤਕਰੀਬਨ, ਉਹ ਤਾਂ ਉਦੋਂ ਦੀ ਕਹਿੰਦਾ ਲੈਣੀ ਹੈ।
ਉਹ ਨਹੀਂ ਨਹੀਂ, ਉਹ ਮੰਗ ਅਸੀਂ ਫੇਰ ਦੁਬਾਰਾ ਕਰਤੀ ਆ। ਬੇਸ਼ੱਕ ਅਸੀਂ ਪਹਿਲਾਂ ਵੀ ਇਹ ਮੰਗ ਕੀਤੀ ਹੋਈ ਸੀਗੀ ਉਹਨਾਂ ਅੱਗੇ। ਉਹ ਚਲੋ ਪਹਿਲੀ ਪੰਚਾਇਤ 'ਚ ਵੀ ਆਪਾਂ ਕੀਤੀ ਸੀ, ਉਦੋਂ ਚੋਣ ਜਾਬਤਾ ਲੱਗਣ ਕਰਕੇ ਉਹ ਕੰਮ ਉੱਥੇ ਪੈਂਡਿੰਗ ਰਹਿ ਗਿਆ ਸੀਗਾ।
ਉਧਰ ਵੀ ਉਹਨੇ ਉਹੀ ਗੱਲ ਕਰਦਾ, ਦੇਣੀ ਤਾਂ ਉਹਨੇ ਹੀ ਆ।
ਦੇਣੀ ਹੋਣੀ ਆ, ਕਹਿਣ ਦਾ ਮਤਲਬ ਇਹ ਆ ਵੀ ਹੁਣ ਆਪਾਂ ਦੁਬਾਰਾ ਫਿਰ ਉਸ ਚੀਜ਼ ਨੂੰ ਮੰਗ ਕਰਾਂਗੇ ਨਾ, ਜੇ ਉਹਨਾਂ ਦੇ ਧਿਆਨ 'ਚ ਨਾ ਹੋਊਗਾ ਤਾਂ ਉਹ ਸਾਨੂੰ ਇਹ ਚੀਜ਼ ਦੀ ਭਰਪਾਈ ਤਾਂ ਕਰੂਗੇ ਹੀ, ਕਹੂਗੇ ਵੀ ਹਾਂ ਵੀ ਠੀਕ ਹੈ ਜੀ, ਆਪਾਂ ਤੁਹਾਨੂੰ ਇਹ ਦੇ ਰਹੇ ਆ ਜਾਂ ਨਹੀਂ ਦੇ ਰਹੇ ਆ। ਸਾਡਾ ਕੰਮ ਆ ਉਹਨਾਂ ਕੋਲੋਂ ਮੰਗਣਾ।
ਇਹ ਤਾਂ sarpanch ਸਾਹਿਬ ਕਰਿਓ, ਉਹਦਾ ਸਕੂਲ ਦੇ ਵੀ ਟੀਚਰ ਮੈਂ ਕਿਹਾ ਨਹੀਂ ਪੱਕਾ, ਪ੍ਰਾਇਮਰੀ ਸਕੂਲ ਦਾ ਹੈ ਨਾ।
ਹਾਂਜੀ ਹਾਂਜੀ, ਉਹ ਆਪਾਂ ਲਿਖ ਕੇ ਦਿੱਤਾ ਸੀਗਾ ਉਹਨਾਂ ਨੂੰ। ਜਿਹੜੇ BLO ਆਪਣੇ ਹੈਗੇ ਸੀ ਨਾ, ਉਹਨਾਂ ਕੋਲ ਆਪਾਂ ਇਹ ਚੀਜ਼ ਲਿਖ ਕੇ ਦਿੱਤੀ ਸੀ ਵੀ ਸਾਡੇ ਸਕੂਲ ਦੇ ਵਿੱਚ ਟੀਚਰ ਪਰਮਾਨੈਂਟ ਹੋਣਾ ਚਾਹੀਦਾ ਆ। ਗੌਰਮੈਂਟ ਵੱਲੋਂ ਰੋੜੀ ਸਾਹਿਬ ਨਾਲ ਵੀ ਇਸ ਮੁੱਦੇ ਤੇ ਗੱਲ ਹੋਈ ਸੀ। ਰੋੜੀ ਸਾਹਿਬ ਕਹਿੰਦੇ ਆ ਜਦੋਂ ਨਵੇਂ ਟੀਚਰ ਆਊਗੇ ਤਾਂ ਆਪਾਂ ਜ਼ਰੂਰ ਉੱਥੇ ਪਰਮਾਨੈਂਟ ਪੱਕਾ ਕਰਾਂਗੇ। ਜਦ ਤੱਕ ਉਹਨਾਂ ਨੇ ਇੱਕ ਟੀਚਰ ਆ ਸਾਡੇ ਲਈ ਉਹ ਪ੍ਰੋਵਾਈਡ ਕਰਾਇਆ ਆ।
ਪਰਮਾਨੈਂਟ ਦਿਓ।
ਪਰਮਾਨੈਂਟ ਉਹਨਾਂ ਨੇ ਮੰਗ ਕੀਤੀ, ਹੁਣ ਟੀਚਰ ਹੈ ਹੀ ਨਹੀਂ ਤੇ ਜਦੋਂ ਨਵੀਆਂ ਭਰਤੀਆਂ ਹੋਣੀਆਂ ਉਹਨਾਂ ਦੇ ਵਿੱਚ ਆਣੇ ਆ। ਡਿਮਾਂਡ ਆਪਾਂ ਕੀਤੀ ਉਹ ਆ, ਐਪਲੀਕੇਸ਼ਨ ਦੇ ਕੇ ਆਏ ਹਾਂ ਆਪਾਂ ਇਹ ਚੀਜ਼ ਦੀ।
ਇਕੱਲੇ ਟੀਚਰ ਆਉਣ ਨਾਲ ਕੋਈ ਮਸਲਾ ਹੱਲ ਨਹੀਂ ਜੀ, ਪਿੰਡ ਦੇ ਜਿਹੜੇ ਬੱਚੇ ਆ ਸਕੂਲ ਦੇ ਇੱਥੇ ਵੀ ਲਾਉਣੇ ਚਾਹੀਦੇ ਆ।
ਹੁਣ ਮੈਂ ਉਹ ਤੁਹਾਨੂੰ ਉਸ ਗੱਲ ਤੇ ਵੀ ਚਰਚਾ ਕਰਦੇ ਹਾਂ ਆਪਾਂ।
ਜਾਂ ਬੱਚੇ ਇੱਥੇ ਤੇ ਟੀਚਰ ਇੱਥੇ ਕਿੱਦਾਂ ਆਉਣਗੇ?
ਹੁਣ ਦੇਖੋ, ਆਪਾਂ ਪਿੰਡ ਦੇ ਸਹਿਯੋਗ ਦੇ ਨਾਲ ਹੀ ਕਰ ਸਕਦੇ ਕੁਝ ਵੀ ਆ। ਆਪਣੇ ਨਾਲ ਦੇ, ਆਪਣਾ ਮੇਰੀ ਗੱਲ ਸੁਣੋ, ਆਪਣੇ ਨਾਲ ਡਗਾਮ ਪਿੰਡ ਆ ਨਾ, ਉਹਨਾਂ ਨੇ ਸਰਕਾਰੀ ਸਕੂਲ ਵਿੱਚ ਬੱਚੇ ਪੜ੍ਹਾਉਣ ਲਈ ਐਜੂਕੇਸ਼ਨ ਫ੍ਰੀ ਕੀਤੀ ਹੋ ਆ ਵੀ ਕੋਈ ਵੀ ਇੱਥੇ ਹਾਈ ਸਕੂਲ ਚ ਨਿਆਣਾ ਪੜ੍ਹਨ ਆਉਂਦਾ ਆ, ਐਜੂਕੇਸ਼ਨ, ਕਿਤਾਬਾਂ ਤੇ ਤਾਂ ਉਹ ਉਨੀ ਉਹ ਫ੍ਰੀ ਕੀਤਾ ਆ। ਜਿੱਦਾਂ ਹੁਣ ਪਿੰਡ ਦੇ ਵਿੱਚ NRI ਬੰਦੇ ਆ ਉਹਨਾਂ ਦੇ, ਤੇ ਉਹਨਾਂ ਦੀ ਕੋਈ ਕਮੇਟੀ ਬਣੀ ਹੋ ਆ, ਉਹਦੇ ਥਰੂ ਇਹ ਕੰਮ ਕਰਾ ਰਹੇ ਆ। ਜੇ ਅਸੀਂ ਵੀ ਰਲ ਕੇ ਇਦਾਂ ਦਾ ਕੋਈ ਉਪਰਾਲਾ ਕਰੀਏ ਤਾਂ ਹੋ ਸਕਦਾ ਹੈ ਸਾਡਾ ਸਕੂਲ ਵੀ ਵਧੀਆ ਚੱਲੇ। ਇਹ ਇਕੱਲੇ ਬੰਦੇ ਦੀ ਮਦਦ ਨਾਲ ਨਾ, ਇਹ ਹਰੇਕ ਦੇ ਸਹਿਮਤੀ ਦੇ ਨਾਲ ਵਾ।
Sarpanch ਸਾਹਿਬ, ਲਾਈਟਾਂ, ਸੋਲਰ ਲਾਈਟਾਂ ਮੰਗੀਆਂ, ਚਲੋ ਵਧੀਆ ਹੈ, ਜਿਹੜੀਆਂ ਪਹਿਲਾਂ ਸੋਲਰ ਲਾਈਟਾਂ ਲੱਗੀਆਂ ਉਹ ਤਾਂ ਚੱਲਦੀਆਂ ਨਹੀਂ ਜੀ, ਉਹਨਾਂ ਦਾ ਵੀ ਕੋਈ ਹੱਲ ਕਰੋ ਜੀ।
ਉਹਨਾਂ ਦਾ ਹੱਲ ਇਹ ਆ, ਉਹ ਸੋਲਰ ਜਦੋਂ ਲਾ ਕੇ ਗਏ ਸੀ ਨਾ, ਸੋਲਰ ਨੇ ਬਿਜਲੀ ਨਹੀਂ ਬਣਾਈ। ਬਿਜਲੀ ਨਾ ਬਣਾਉਣ ਕਰਕੇ ਹੈ ਨਾ 60,000 ਬਿੱਲ ਆ ਗਿਆ, 58,000 ਬਿੱਲ ਆ ਗਿਆ। ਉਹਨਾਂ ਵਿੱਚੋਂ 30,000 ਬਾਬੇ ਨੇ ਦਿੱਤਾ ਆ, 28,000 ਰੁਪਇਆ ਸਾਡਾ ਪੈਂਡਿੰਗ ਆ।
ਤੁਸੀਂ ਆਪ ਪਿੰਡ ਵਾਲੇ ਸਾਰੇ ਬੈਠੇ ਆ, ਆਪਾਂ ਇਹ ਕਹਿੰਦੇ ਆ ਰਲ ਮਿਲ ਕੇ ਦੱਸੋ ਵੀ ਜੇ ਆਪਾਂ ਥੋੜੇ ਥੋੜੇ ਪੈਸੇ ਪਾਈਏ ਤਾਂ ਆਪਾਂ 28,000 ਅਸੀਂ ਉਦੋਂ ਪੇ ਕਰ ਦਈਏ ਤਾਂ ਵਧੀਆ ਗੱਲ ਵਾ, ਕਿਉਂਕਿ ਅਸੀਂ ਵਰਤਣਾ ਤਾਂ ਅਸੀਂ ਸਾਰੇ ਪਿੰਡ ਨੇ ਹੀ ਆ।
ਨਹੀਂ, ਉਹ ਪਤਾ ਕੀਤਾ
ਉਹ ਚਲੋ ਹੁਣ ਉਹ ਜਿਹੜਾ ਪਹਿਲਾ ਇਸ਼ੂ ਹੋ ਗਿਆ ਵੀ ਨਹੀਂ ਉਹਨੇ ਬਣਾਈ ਆ, ਆਪਾਂ ਉੱਥੇ ਹੁਣ ਡਿਪਾਰਟਮੈਂਟ ਵਾਲਿਆਂ ਨਾਲ ਵੀ ਗੱਲ ਕੀਤੀ, ਉਹਨਾਂ ਨਾਲ ਵੀ ਕੀਤੀ ਆ ਇਸ ਮੁੱਦੇ ਤੇ। ਉਹ ਕਹਿੰਦੇ ਜਿਹੜਾ ਬਿੱਲ ਪੈ ਗਿਆ ਉਹ ਪੇ ਕਰਨਾ ਹੀ ਪੈਣਾ ਆ। ਸੋਲਰ ਵਾਲਿਆਂ ਨਾਲ ਵੀ ਗੱਲ ਕੀਤੀ ਅਸੀਂ ਇਹ ਚੀਜ਼ ਦੀ। ਆ ਬਿੰਦਰ ਭਾਜੀ ਮੇਰੇ ਨਾਲ ਸੀ, ਪੁੱਛ ਲਓ, ਇਹਨਾਂ ਸਾਹਮਣੇ ਨਾਲ ਗੱਲ ਹੋਈ ਆ ਉੱਥੇ।
ਪੇਡਾ ਵਾਲਿਆਂ ਨਾਲ ਗੱਲ ਕਰੋ ਨਾ, ਪੇਡਾ ਵਾਲਿਆਂ ਨਾਲ।
ਪੇਡਾ ਜਿਹਨੀ ਲਾਇਆ ਨਾ ਸੋਲਰ, ਆਪਾਂ ਉਹਨਾਂ ਨਾਲ ਵੀ ਗੱਲ ਕੀਤੀ ਆ।
ਪੇਡਾ ਨੂੰ ਕੰਪਲੇਂਟ ਪਾ ਦਿਓ, ਆਪੇ ਭੱਜੇ।
ਨਹੀਂ ਨਹੀਂ, ਉਹ ਆਏ ਸੀਗੇ, ਉਹਨੇ ਆ ਕੇ ਨਾ ਇਹਦਾ ਸੌਫਟਵੇਅਰ ਅਪਡੇਟ ਕੀਤਾ ਆ।
ਜੇ ਨਹੀਂ ਹੈ ਤਾਂ
ਅਪਡੇਟ ਕਰਨ ਤੋਂ ਬਾਅਦ ਫੇਰ ਇਹ ਨਹੀਂ ਜਿੱਦਾਂ ਹੋਈ ਕੀਤੀ।
ਸੀਨੀਅਰ ਇੰਜੀਨੀਅਰ ਮੇਰਾ ਵਾਕਫ ਹੈਗਾ, ਮੈਂ ਫੋਨ ਕਰ ਦਿੰਦਾ।
ਕੋਈ ਨਹੀਂ, ਤੁਸੀਂ ਫੋਨ ਕਰ ਦਿਓ, ਜੇ ਸਾਡਾ ਹੱਲ ਹੁੰਦਾ ਆ ਠੀਕ ਆ।
WhatsApp ਕਰ ਦਿੰਦਾ।
ਕਿਉਂਕਿ ਜੇ ਅੱਜ ਫੇਰ
ਨਹੀਂ ਨਹੀਂ, ਵਧੀਆ। ਹੁਣ ਪਹਿਲਾਂ ਉਹ ਚਾਰਜ ਨਹੀਂ ਸੀ, ਹੁਣ ਉਹ ਚਾਰਜ ਕਰਨ ਲੱਗ ਪਿਆ, ਹੁਣ ਯੂਨਿਟਾਂ ਪੂਰੀਆਂ ਬਣਾਉਂਦਾ ਆ।
ਜੇ ਅੱਜ 50,000, ਕੱਲ੍ਹ ਨੂੰ ਫੇਰ 50,000 ਆ ਜਾਊਗਾ ਜੀ। ਉਹਦਾ ਫੇਰ ਦਵਾਈ ਵਧੀ
ਜੇ ਤਾਂ ਤੁਹਾਡੇ ਉੱਤੇ ਹੱਲ ਸਹੀ ਹੈ, ਜੇ ਤੁਸੀਂ ਕਹਿੰਦੇ ਪਿੰਡ ਵਾਲੇ ਸਹਿਯੋਗ ਕਰੋ, ਚਲੋ ਤੁਸੀਂ ਵੀ ਸਾਰੀ ਪੰਚਾਇਤ ਬੈਠੀ ਆ, ਤੁਸੀਂ ਵੀ ਦੱਸੋ।
ਤੁਸੀਂ ਪਿੰਡ ਵਾਲੇ ਦੱਸੋ, ਪੰਚਾਇਤ ਵਾਲਿਆਂ ਨੂੰ ਕਿੰਨਾ ਕਹਿੰਦੇ ਆਪਾਂ।
ਤੁਸੀਂ ਆਪ ਦੇਖੋ ਅਸੀਂ।
ਕਹਿੰਦਾ ਬਿੱਲ ਤੁਸੀਂ ਪਿੰਡ ਵਾਲੇ 150, 500 ਪਾ ਕੇ ਜਿੰਨਾ ਵੀ ਹੁੰਦਾ ਆ, ਆਪਾਂ 28,000 ਕਰ ਲਈਏ ਤਾਂ ਵਧੀਆ ਗੱਲ ਨਹੀਂ ਆ। 2-2000 ਰੁਪਇਆ ਪਰ ਪੰਚਾਇਤ ਮੈਂਬਰ ਦਿੰਦਾ, ਅੱਠ ਮੈਂਬਰ ਆ ਸੀ।
ਬਾਕੀ ਰਹਿੰਦਾ ਬਸ
ਆ 16,000 ਸਾਡੇ ਵੱਲੋਂ ਹੋ ਗਿਆ, ਬਾਕੀ ਤੁਸੀਂ ਪੰਚਾਇਤ ਮੈਂਬਰ ਵੀ ਆ ਦੱਸ ਸਕਦੇ ਆ। ਬਾਅਦ ਚੋਂ ਇਹ ਨਾ ਹੋਵੇ ਤੁਸੀਂ ਕਹਿ ਦਿਓ ਵੀ sarpanch ਨੇ ਕਹਿਤਾ ਯਾਰ ਸਾਨੂੰ ਪੁੱਛਿਆ ਨਹੀਂ। ਤੁਸੀਂ ਵੀ ਆਪਣੀ ਸਲਾਹ ਦੇ ਸਕਦੇ ਆ।
1000 ਮੇਰੇ ਕੋਲ ਲੈ ਲਿਓ।
1000 ਤੁਹਾਡਾ ਹੋ ਗਿਆ ਜੀ, ਠੀਕ ਆ। 1000 ਤੁਹਾਡੇ ਕੋਲ ਹੋ ਗਿਆ ਜੀ, 2000 ਸੋਮਨਾਥ ਦਾ ਹੋ ਗਿਆ ਜੀ।
2000।
1000, 1000 ਆਪਣੇ ਖੀਰਾ ਮਿਸਤਰੀ ਸਾਹਿਬ ਇਧਰੋਂ।
2000 ਗੌਰਵ ਦੇ ਦੂੰਗਾ, ਚੱਲ।
2000 ਗੌਰਵ ਵੱਲੋਂ।
ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ, ਨਹੀਂ ਨਹੀਂ, ਦੇਖੋ ਰਲ ਕੇ ਐਦਾਂ ਹੀ ਆ। ਦੇਖੋ ਅਸੀਂ ਪਿੰਡ ਵਾਲਿਆਂ ਨੇ ਲਾਈਟ ਵਾ।
ਹੋ ਗਏ ਪੂਰੇ?
ਪੂਰੇ ਕਿੱਥੇ ਹੋ ਗਏ?
ਕਿੰਨੇ ਘਟਦੇ?
16,000 ਇਹ ਸੀਗਾ, 2000 ਤੇਰਾ, ਉਹ 22 ਹੋ ਗਿਆ, 20 ਹੋ ਗਿਆ, 20 ਤੋਂ 22, 23, 24 ਹੋ ਗਿਆ।
25 ਹੋ ਗਿਆ।
25 ਹੋ ਗਿਆ ਜੀ, ਰਹਿ ਗਿਆ ਤਿੰਨ। ਚਲੋ ਜੀ, 26 ਹੋ ਗਿਆ ਜੀ। ਲਾਈਟਾਂ ਚੱਲ ਪੂ, ਬਿੱਲ ਪੇ ਕਰਨਾ, ਚੱਲ ਪੈਣੀ ਆ ਲਾਈਟਾਂ।
ਬਿੱਲ ਪੇ ਹੋਊਗਾ ਤਾਂ ਚੱਲੂਗੀ।
ਨਹੀਂ ਨਹੀਂ, ਨਾ ਨਾ, ਲਾਈਟਾਂ ਚੱਲ ਪੂਗੀਆਂ, ਬਿੱਲ ਅਸੀਂ ਪੇ ਕਰ ਦਵਾਂਗੇ।
2000 ਘਟਦਾ ਆ, 2000 ਹਰਵਿੰਦਰ ਕੋਲੋਂ ਲਵੋ। ਇਹ ਸਾਰਾ ਤੁਹਾਡਾ।
ਬੋਲੋ ਜੀ, ਦੱਸੋ।
ਬੋਲ ਬੋਲ ਹਰਵਿੰਦਰ।
ਹਜ਼ਾਰ ਹਜ਼ੂਰ ਨਹੀਂ, ਦੋ ਹੀ ਪਾ।
ਦੋ ਪਾ ਬਈ।
ਚੱਲ ਯਾਰ, ਉਹ ਵੀ ਮੈਂ ਦੇ ਦੂੰਗਾ।
ਨਹੀਂ ਨਹੀਂ, ਮੈਂ ਦੇ ਦੂੰਗਾ, ਕੋਈ ਗੱਲ ਨਹੀਂ, ਮੈਂ 3000 ਦੇ ਦੂੰਗਾ, ਕੋਈ ਗੱਲ ਨਹੀਂ।
ਚਲੋ, ਬਹੁਤ ਵਧੀਆ।
ਦੇ ਦਵਾਂਗੇ ਚੱਲ।
ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ। ਚਲੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਸਹਿਯੋਗ ਕੀਤਾ।
ਇਹ ਤੁਸੀਂ ਮੰਗਾਂ ਦੇ ਦਿੱਤੀਆਂ ਸਾਰੀਆਂ, ਵਧੀਆ ਬਹੁਤ ਵਧੀਆ ਕੰਮ ਕੀਤਾ ਪੰਚਾਇਤ ਨੇ, ਜਿਹੜੀਆਂ ਮੰਗਾਂ ਜੇ ਕੰਮ ਹੋ ਜਾਣ ਵਧੀਆ ਗੱਲ ਹੈ, ਪਰ ਗੱਲ ਮੰਗਾਂ ਤੱਕ ਨਹੀਂ ਹੁੰਦੀ। ਇਹ ਮੰਗ ਸਾਨੂੰ ਦਿੰਦਿਆਂ ਨੂੰ 4 ਸਾਲ ਹੋ ਗਏ ਰੋਡ ਦਾ, ਰੋੜੀ ਸਾਹਿਬ ਨੂੰ। ਇਹ ਪੰਚਾਇਤ ਦਾ ਕੰਮ ਆਉਂਦਾ ਵੀ ਉਹਨੂੰ ਫੋਰਸ ਕਰਕੇ ਬਣਵਾਇਆ ਜਾਵੇ। ਮੰਗ ਦੇਣ ਨੂੰ, ਲਿਖ ਕੇ ਦੇਣ ਨੂੰ ਤਾਂ ਤੁਸੀਂ ਜੋ ਮਰਜ਼ੀ ਦੇਈ ਜਾਓ। ਗੱਲ ਇਹ ਹੈ ਕਿ ਕੰਮ ਹੁੰਦੇ ਕੀ ਆ?
ਆਹੋ, ਤੇ ਅਮਲ ਵੀ ਹੁਣ ਹੋਣਾ ਚਾਹੀਦਾ।
ਅਮਲ ਕਿੰਨਾ ਹੁੰਦਾ ਇਹ ਤਾਂ ਲਿਖ ਕੇ
ਜਿਹੜੇ ਹੁਣ, ਨਹੀਂ ਨਹੀਂ, ਠੀਕ ਆ, ਰੋਡ ਦਾ ਇੱਕ ਕੰਮ ਆ ਜਿਹੜਾ ਪੈਂਡਿੰਗ ਚੱਲ ਰਿਹਾ ਆਪਣਾ। ਜਿਹੜੇ ਬਾਕੀ ਆਪਾਂ ਜੋ ਵੀ ਆਪਾਂ ਮੰਗ ਕੀਤੀ ਪਿੰਡ ਵਾਸਤੇ, ਉਹ ਤਕਰੀਬਨ ਉਹਨੇ ਸਾਰੀਆਂ ਪੂਰੀਆਂ ਸਾਡੀਆਂ ਕੀਤੀਆਂ। ਕੋਈ ਵੀ ਇਦਾਂ ਦੀ ਮੰਗ ਨਹੀਂ। ਆਪਣਾ ਗਲੀਆਂ ਨਾਲੀਆਂ ਦਾ ਸੀਗਾ, 100% ਉਹਨੇ ਪੂਰਾ ਕਰਤਾ। ਮੇਰੀ ਗੱਲ ਸੁਣ, ਹੁਣ ਗੱਲ ਸੁਣ, ਫਿਰ ਆਪਾਂ ਮੋਟਰ ਦੀ ਮੰਗ ਕੀਤੀ ਆ, ਇਧਰਲੇ ਛੱਪੜ ਤੇ ਮੋਟਰ ਤੇ ਆਪਣੇ ਸੋਲਰ ਮੋਟਰ ਲੱਗੀ ਆ, ਪਾਈਪਲਾਈਨ ਵੀ ਸਾਡੇ ਪਈ ਆ। ਦੇਖੋ ਆਪਾਂ
ਸਭ ਤੋਂ ਵੱਡੀ ਨਲਾਇਕੀ ਹੈ ਪੰਚਾਇਤ ਦੀ।
ਇਹ ਪੰਚਾਇਤ ਦੇ ਅੰਡਰ ਨਹੀਂ ਆਉਂਦਾ ਭਾਜੀ, ਇਹ ਤੁਹਾਨੂੰ ਵੀ ਪਤਾ। ਇਹ ਪੰਚਾਇਤ ਤਾਂ ਅੱਗੇ ਹੈਗਾ, ਜਾ ਕੇ ਮੰਗ ਕਰਨੀ ਆ। ਮੈਂ ਸੜਕ 'ਚ ਕਿਉਂ ਬੈਠਣਾ ਆਪਣਾ? ਸੜਕ 'ਚ ਕਿਉਂ ਬੈਠਣਾ? ਸੋਮਵਾਰ ਨੂੰ ਰੋੜੀ ਸਾਹਿਬ ਨੇ ਬੈਠਣਾ, ਉਹ ਸਾਰੇ ਜਾਣੇ ਆਪਾਂ ਚੱਲਦੇ ਆ। ਨਹੀਂ ਨਹੀਂ, ਚੱਲ ਪਾਉਂਦੇ ਆ।
ਨਹੀਂ, ਸੜਕ ਲਈ ਆਪਾਂ ਰੋਜ਼ ਜਦੋਂ ਵੋਟਾਂ ਲੈਣ ਉਹ ਜਦੋਂ ਵੋਟਾਂ ਲੈਣ ਆਉਂਦੇ, ਇਹੀ ਤਾਂ ਪਹਿਲੇ ਕਹਿੰਦੇ ਤੁਹਾਡੀ ਸੜਕ ਚੌੜੀ ਕਰ ਦੇਣੀ ਆ, ਕਰਦੇ ਤਾਂ ਹੈ ਨਹੀਂ।
ਕਈ ਵਾਰੀ ਗਏ ਆ। ਕਰ ਦਿੱਤਾ ਹੈ, ਕਈ ਵਾਰੀ ਗਿਆ ਉਹ ਤਾਂ।
ਜਦੋਂ ਵੀ ਆਉਂਦੇ, ਤਿੰਨ ਚਾਰ ਵਾਰੀ ਗਏ, ਮਾਲਵਿੰਦਰ ਸਿੰਘ ਕੰਗ ਆਇਆ, ਸਾਰਿਆਂ ਤੋਂ ਪਹਿਲਾਂ ਬੋਲੇ ਰੋੜੀ ਸਾਹਿਬ, ਕਿਸੇ ਨੂੰ ਉਹਨੂੰ ਬੋਲਣ ਨਹੀਂ ਦਿੱਤਾ ਸੜਕ ਦੇ ਮੁੱਦੇ ਤੇ। ਅਗਲੇ ਆਪੇ ਪਹਿਲੇ ਕਹਿ ਕੇ ਚੱਲ ਗਏ ਜੀ, ਤੁਹਾਡੀ ਸੜਕ ਬਣਾ ਦੇਣੀ।
ਸੜਕ ਤਾਂ ਢੇਰਾਂ ਦਾ ਕੂੜਾ।
ਸੋਮਵਾਰ ਨੂੰ ਚੱਲੋ।
ਕੋਈ ਨਹੀਂ, ਇੱਕ ਇੱਕ ਕਰਕੇ ਬੋਲੀ ਜਾਓ। ਹਾਂਜੀ ਹਾਂਜੀ, ਬੋਲੋ, ਇੱਕ ਮਿੰਟ, ਕੋਈ ਨਹੀਂ, ਬੋਲੋ।
ਇੱਕ ਮਿੰਟ ਭਾਜੀ, ਜਿਹੜੀ ਤੁਸੀਂ ਇਹ ਗੱਲ ਕਰ ਦਿੰਦੇ ਨਾ ਰੋਜ਼ ਹੀ ਪੰਚਾਇਤ ਇਹ ਕਹਿੰਦੇ ਵੀ ਇਕੱਠੇ ਹੋ ਕੇ ਚਲੋ, ਅਸੀਂ ਤੁਹਾਨੂੰ ਬਣਾਇਆ ਪੰਚਾਇਤ ਮੈਂਬਰ। ਜੇ ਅਸੀਂ ਸਾਡੇ ਕੋਲ ਇੰਨਾ ਟਾਈਮ ਹੋਵੇ, ਅਸੀਂ ਤੁਹਾਨੂੰ ਨਾ ਕੁਰਸੀਆਂ ਤੇ ਬਿਠਾ ਲਈਏ। ਤੁਹਾਡਾ ਕੰਮ ਹੈ, ਸਾਡਾ ਨਹੀਂ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਦੇਖੋ, ਜਿਆਦਾ ਅਸੀਂ ਤੁਹਾਡੇ ਤੋਂ ਬਗੈਰ ਪਤਾ ਨਹੀਂ ਕਿੰਨੀ ਕੁ ਵਾਰੀ ਰੋੜੀ ਸਾਹਿਬ ਨੂੰ ਇਹ ਗੱਲ ਮੰਗ ਪੱਤਰ ਵੀ ਦਿੱਤੇ ਆ ਤੇ ਕਿਹਾ ਵੀ ਆ। ਮੇਰੇ ਕਹਿਣ ਦਾ ਮਤਲਬ ਆ, ਆਪਾਂ ਜਾਂ ਪਿੰਡ ਵਾਲੇ 10-20 ਜਾਵਾਂਗੇ ਤਾਂ ਰੋੜੀ ਸਾਹਿਬ ਨੂੰ ਵੀ ਲੱਗੂਗਾ ਵੀ ਬਾਕੀ ਬੰਦੇ ਇਹਨਾਂ ਨੂੰ ਵੀ ਕਿਹਾ।
ਉਹ ਬੋਲਣ ਦਿੰਦੇ ਹੀ ਨਹੀਂ।
ਬੋਲਣ ਨਹੀਂ ਦਿੰਦੀ ਹੈਗੀ।
ਕਿਸੇ ਨੂੰ ਗੱਲ ਕਰਨ ਦਾ ਮੌਕਾ ਹੀ ਨਹੀਂ ਦਿੰਦੇ।
ਅਸੀਂ ਅਗਲੇ ਆਦਮੀ ਫਿਰ ਸ਼ੁਰੂ ਹੋ ਗਏ, 2 ਮਹੀਨਿਆਂ 'ਚ 4 ਸਾਲ ਹੋ ਗਏ।
ਹੁਣ ਦੇਖੋ, ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਥਰੂ ਹੀ ਹੋਣਾ। ਜੇ ਪੰਚਾਇਤ ਅੰਡਰ ਹੁੰਦਾ ਫੇਰ ਤਾਂ ਆਪਾਂ ਤੁਹਾਨੂੰ ਕਹਿ ਸਕਦੇ ਸੀ ਭਾਈ ਇੰਨੇ ਚਿਰ ਚ ਆਪਾਂ ਪੱਕਾ ਕਰਾ ਕੇ ਦੇਵਾਂਗੇ। ਜਿਹੜਾ ਹੁਣ ਗਵਰਨਮੈਂਟ ਵੱਲੋਂ ਆਪਾਂ ਨਾ, ਕੋਈ ਨਹੀਂ, ਆਪਾਂ ਜ਼ਰੂਰ ਜਾਵਾਂਗੇ। ਮੈਂ ਹਫ਼ਤੇ 'ਚ ਦੋ ਵਾਰੀ ਰੋੜੀ ਸਾਹਿਬ ਕੋਲ ਜਾਂਦਾ ਆ, ਸੋਮਵਾਰ ਤੇ ਵੀਰਵਾਰ। ਆਪਾਂ ਸਪੈਸ਼ਲ ਮੰਗ ਇਹੀ ਇਸ ਚੀਜ਼ ਦੀ ਕਰੀਦੀ ਆ।
ਮੈਂ ਮੰਡੀਕਰਨ ਬੋਰਡ ਦੇ ਐਸਈ ਨਾਲ ਗੱਲ ਕਰ ਲਈ। ਉਹਦੇ ਬਾਰੇ ਨਾ ਮੈਨੂੰ ਕਿਸੇ ਨੇ ਫੋਟੋ ਖਿੱਚ ਕੇ ਦਿੱਤੀ, ਕਿਉਂਕਿ ਮੈਨੂੰ ਖਿੱਚਣੀ ਨਹੀਂ ਆਉਂਦੀ। ਉਹ ਕਹਿੰਦਾ ਸੀਗਾ ਮੈਨੂੰ ਭੇਜੋ, ਮੈਂ ਐਕਸੀਅਨ ਨੂੰ
ਨਾ ਨਾ, ਫੋਟੋ ਮੈਂ ਬਕਾਇਦਾ ਜਿਹੜਾ ਉੱਥੇ ਦੇ ਐਸਡੀਐਮ ਆ ਨਾ, ਨਹੀਂ, ਮੈਂ ਤੁਹਾਨੂੰ ਪਾ ਦਿੰਦਾ, ਜਿਹੜੀਆਂ ਉਹਨਾਂ ਨੂੰ ਫੋਟੋ ਪਾਈਆਂ, ਮੈਂ ਤੁਹਾਨੂੰ ਪਾ ਦਿੰਦਾ ਸਪੈਸ਼ਲ ਉਹ ਫੋਟੋ ਪਾਈਆਂ।
ਮੇਰੀ ਗੱਡੀ 'ਚ ਬੈਠੋ, ਚਲੋ ਤੁਹਾਨੂੰ ਐਸਸੀ ਕੋਲ ਮੰਡੀਕਰਨ ਬੋਰਡ ਚੰਡੀਗੜ੍ਹ ਲੈ ਚੱਲਦਾ। ਨਾ ਹੋਵੇ ਤਾਂ ਤੁਸੀਂ ਮੈਨੂੰ ਕਹੋ, ਐਵੇਂ ਰੋੜੀ ਸਾਹਿਬ, ਰੋੜੀ ਸਾਹਿਬ
ਹੋਰ ਕੀ ਚਾਹੀਦਾ, ਚਲੋ ਚੱਲੀਏ।
ਰੋੜੀ ਨੇ ਨਹੀਂ ਉਹਦਾ।
ਨਹੀਂ, ਦੇਖੋ, ਸਾਡੀਆਂ ਵੀ ਨਹੀਂ ਸਾਰੀਆਂ ਮੰਗਾਂ ਨੂੰ ਕੀਤਾ, ਇੱਕ ਰੋਡ ਦਾ ਜ਼ਰੂਰੀ ਇਸ਼ੂ ਰਿਹਾ ਸਾਡਾ।
ਕੋਈ ਵੀ ਰਿਸ਼ਤੇਦਾਰ ਰਹਿੰਦਾ, ਕਹਿੰਦਾ ਤੁਹਾਡਾ ਕਿਆ ਕਰਦਾ ਪਿੰਡ, ਕਿਆ ਕਰਦਾ, ਤੁਸੀਂ ਕਿਆ ਪੜ੍ਹੇ ਲਿਖੇ ਬੰਦੇ ਕਰਦੇ। ਉਹ ਢੇਰਾਂ 'ਚ ਜਿਹੜਾ ਵੜਦਾ, ਢੇਰਾਂ 'ਚ ਵੜਦਾ, ਉਹ ਕਹਿੰਦਾ ਇਹ ਕੂੜਾ ਪਿਆ ਹੈ, ਦੇਖੋ ਕਿਆ ਕਰਦੀ ਤੁਹਾਡੀ ਪੰਚਾਇਤ, ਸਫਾਈ ਕਮੇਟੀ ਬਣਾ।
ਪੰਚਾਇਤ ਦਾ ਕੰਮ ਭਾਜੀ ਇਹ ਆ, ਦੇਖੋ, ਕੱਲਾ ਪੰਚਾਇਤ ਦਾ ਬਣਾਉਣਾ ਕੰਮ ਨਹੀਂ ਆ, ਜਿਹੜਾ ਨਾਲ ਪਬਲਿਕ ਆ ਉਹਨੂੰ ਵੀ ਉਹ ਚੀਜ਼ ਤੇ ਸਹਿਯੋਗ ਦੇਣਾ ਫਰਜ਼ ਬਣਦਾ ਆ। ਹੁਣ ਆਪਾਂ ਕੂੜੇ ਲਈ ਬਣਾਇਆ ਤੁਹਾਡੇ ਸਾਹਮਣੇ, ਜਿਹੜਾ ਕੂੜੇ ਵਾਸਤੇ ਬਣਾਇਆ ਉਹਦੇ ਅੰਦਰ ਘੱਟ ਕੂੜਾ, ਉਹਦੇ ਬਾਹਰਲੇ ਪਾਸੇ ਜ਼ਿਆਦਾ ਕੂੜਾ ਸੁੱਟਿਆ ਆ।
ਬਾਹਰ ਜ਼ਿਆਦਾ ਛੱਡਦੇ ਆ, ਬਾਹਰ ਬਹੁਤ ਛੱਡਦੇ ਆ, ਉਹ ਉੱਥੇ ਤੱਕ ਤਾਂ ਪਹੁੰਚਦੇ ਨਹੀਂ ਗਏ ਉਹ
ਉਹ ਪਿੰਡ ਵਾਲਿਆਂ ਦਾ ਸਹਿਯੋਗ ਚਾਹੀਦਾ।
ਆ ਦੂਰੋਂ ਛੱਡ ਛੱਡ ਮਾਰਦੇ ਉੱਥੇ ਲੋਕ।
ਉਹ ਚਾਰੇ ਪਾਸੇ ਇੱਕ ਜਗ੍ਹਾ ਬਣਾਇਆ ਤੁਸੀਂ, ਇਹ ਚਾਰੇ ਪਾਸੇ ਜਗ੍ਹਾ ਹੈ।
ਚਾਰੇ ਚਾਰੇ
ਇਹ ਚਾਰੇ ਖੂੰਜਿਆਂ 'ਚ ਬਣਨਾ ਚਾਹੀਦਾ।
ਉਹ ਕਿਹਾ, ਉਹ ਉਸ ਚੀਜ਼ ਨੂੰ ਵੀ ਕਿਹਾ ਆਪਾਂ, ਉਹ ਚੀਜ਼ ਦੀ ਮੰਗ ਰੱਖੀ ਉਹ ਵੀ।
ਇਹਦੇ 'ਚ ਪੰਚਾਇਤ ਫਰਜ਼ ਬਣਦਾ ਬਣਦੀ ਉਹਨੂੰ
ਪਿੰਡ ਦਾ ਮੱਥਾ ਹਰੇਕ ਬੰਦਾ ਕਹਿੰਦਾ ਕਿਆ ਗੰਦ ਪਾਇਆ।
ਰੋਡ ਦਾ।
ਨਹੀਂ, ਠੀਕ ਆ, ਆਪਾਂ ਤੁਹਾਡੇ ਨਾਲ ਸਹਿਮਤ ਆ, ਜਿਹੜੀ ਚੀਜ਼ ਗਲਤ ਹੈਗੀ ਆਪਾਂ ਉਸ ਚੀਜ਼ ਤੇ ਸਹਿਮਤ ਆ।
ਜਿਹੜੇ ਘਰੋਂ ਬੰਦੇ ਜਿਹੜੇ ਆਪਣੇ ਘਰੇ ਹੀ ਨਹੀਂ ਸਾਫ਼ ਰੱਖ ਸਕਦੇ, ਉਹਨਾਂ ਨੂੰ ਤਾਂ ਇਸ ਗੱਲ ਦੀ ਸ਼ਰਮ ਹੀ।
ਜਿਹੜੇ ਹੈ ਨਾ ਲਿਫਾਫਾ ਆ, ਜੇ ਅਸੀਂ ਚਾਹੀਏ ਆਪਾਂ ਘਰੇ ਉਹਨੂੰ ਯੂਜ਼ ਕਰ ਸਕਦੇ ਆ, ਉਹਨੂੰ ਵਰਤ ਸਕਦੇ ਆ।
ਫਿਰ ਸਾਰੇ
ਅੱਗ ਲਾ ਦਈਦੀ ਆ ਲੋਕ।
ਅਸੀਂ ਸਵੇਰ ਨੂੰ ਰੋਟੀ ਬਣਾਈ ਦੀ, ਅਸੀਂ ਉਹ ਉਹਨਾਂ ਅੱਗ ਲਾ ਕੇ ਉਹਨਾਂ ਬਣਾਈ ਦੀ ਆ। ਕਹਿਣ ਦਾ ਮਤਲਬ ਆ, ਇਹ ਤਾਂ ਆਮ ਹਰੇਕ ਕੋਈ ਜੇ ਕਰੇ ਤਾਂ ਇੰਨਾ ਗੰਦੇ ਨਾ ਪਵੇ।
ਪਾਸੇ ਰਹਿ ਗਿਆ, ਕੱਲ ਕੰਚ ਦੇ ਐਡੇ ਐਡੇ ਪੀਸ ਉੱਥੇ ਸਿੱਟ ਗਿਆ।
ਬਸ ਕੋਰੇ ਕੋਈ ਦੇਖ।
ਉਹ ਬੰਦੇ ਦੀ ਨਲਾਇਕੀ ਆ, ਹੁਣ ਜੇ ਪਤਾ ਲੱਗੇ ਵੀ ਕਿਹੜਾ ਬੰਦਾ ਸਿੱਟ ਕੇ ਗਿਆ, ਆਪਾਂ ਉਹਨੂੰ ਜੁਰਮਾਨਾ ਲਾ ਸਕਦੇ ਆ।
ਇੱਕ ਗੱਲ ਹੋਰ ਆ ਜੀ, ਜਿਹੜੀ ਇਹ ਤੁਸੀਂ ਕਹਿ ਦਿੰਦੇ ਵੀ ਰੋੜੀ ਸਾਹਿਬ ਕੋਲ ਚਲੀਏ ਇਕੱਠੇ ਹੋ ਗਏ, ਅਸੀਂ ਨਹੀਂ ਜਾਣਾ, ਪੰਚਾਇਤ ਨੇ ਜਾਣਾ। ਜੇ ਪੰਚਾਇਤ ਦਾ ਕਹਿਣਾ ਰੋੜੀ ਸਾਹਿਬ ਨਹੀਂ ਮੰਨਦੇ ਤਾਂ ਕੋਈ ਵੀ ਪੰਚਾਇਤ ਮੈਂਬਰ ਸਾਨੂੰ ਆ ਕੇ ਇਹ ਗੱਲ ਨਾ ਕਹੇ ਵੀ ਰੋੜੀ ਸਾਹਿਬ ਨੂੰ ਵੋਟਾਂ ਪਾਓ। ਅਸੀਂ ਆਪਣੀ ਮਰਜ਼ੀ ਨਾਲ ਜਿਹਨੂੰ ਪਾਣੀਆਂ ਪਾਵਾਂਗੇ, ਨਹੀਂ ਤਾਂ ਬਾਈਕਾਟ ਕਰਾਂਗੇ ਹਰੇਕ ਲੀਡਰ ਦਾ। ਜੇ ਰੋੜੀ ਸਾਹਿਬ ਨੂੰ ਇਹ ਜਾ ਕੇ ਦੱਸੋ ਗੱਲ, ਇਹ ਨਹੀਂ ਗੱਲ ਹੈ ਕਿ ਪੰਚਾਇਤ
ਜਿੰਨੀ ਵਾਰੀ ਆਇਆ ਬਸ ਸਾਰਾ ਹੀ ਬੋਲਣ ਦਿੱਤਾ ਹੀ ਨਹੀਂ ਕਿਸੇ ਨੂੰ, ਕੁਐਸਚਨ ਲੈਣ ਹੀ ਨਹੀਂ ਦਿੱਤਾ ਵੀ ਤੁਹਾਡੀ ਸੜਕ ਖਰਾਬ ਆ,
ਅਸੀਂ ਕਿਸੇ ਨੂੰ ਵੋਟ ਅਸੀਂ ਉਦੋਂ ਬੈਠਾਂਗੇ ਸੜਕ ਤੇ, ਬੂਥ ਲੱਗਣ ਨਹੀਂ ਦੇਵਾਂਗੇ, ਕਿਸੇ ਵੀ ਪਾਰਟੀ ਦੀ ਵੋਟ ਨਹੀਂ ਪਾਣੀ ਅਸੀਂ।
ਉਹ ਆਂਦਾ ਹੀ ਤਾਂ 18 ਫੁੱਟ ਚੌੜੀ ਕਰ ਦਿੰਦਾ ਆ।
ਉਹ ਬਸ ਕਹਿੰਦਾ ਹੀ ਆ, ਉਹ ਗਿਆ ਤਾਂ ਕਈ ਵਾਰੀ ਆ ਨਾ।
ਗੱਲ ਕੀ ਆ, ਇੱਕ ਰੋੜੀ ਸਾਹਿਬ ਨੇ ਗ੍ਰਾਂਟਾਂ ਗਲੀਆਂ ਨਾਲੀਆਂ ਨੂੰ ਦਿੱਤੀਆਂ, ਉਹਨਾਂ ਦਾ ਬਹੁਤ ਧੰਨਵਾਦ ਆ, ਸੋਲਰ ਦਿੱਤੀ ਮੋਟਰ, ਧੰਨਵਾਦ।
ਨਾ 200 ਲਾਈਟ ਵੀ ਉਹਨੂੰ ਦਿੱਤੀ ਆ।
ਨਹੀਂ, ਬਿਲਕੁਲ ਦਿੱਤੀ ਹੈ ਜਿਹੜੀ
ਜਿਹੜਾ ਦਿੱਤਾ ਕੰਮ, ਦੇਖੋ ਜਿਹੜਾ ਕੰਮ ਕੀਤਾ ਉਹਨੂੰ ਕੰਮ ਨੂੰ ਨਕਾਰੋ ਨਾ, ਠੀਕ ਆ। ਇੱਕ ਆਪਣਾ ਇੱਕ
ਵੱਡੀ ਗੱਲ ਨਹੀਂ ਕੀਤੀ, ਸਾਰੇ ਪਿੰਡਾਂ ਨੂੰ ਆਈਆਂ। ਇਹਨਾਂ ਗੱਲ ਕਹੋ, ਹਰੇਕ ਪਿੰਡ ਨੂੰ ਆਈ, ਇਕੱਲੇ ਇਕੱਲੇ ਨੂੰ ਆਈ।
ਦੱਸੋ ਕਿਹੜੇ ਪਿੰਡ ਆਈ ਆ ਜੀ?
ਤੁਹਾਡੇ ਜ਼ਿਆਦਾ ਆ ਗਈ।
ਨਹੀਂ ਨਹੀਂ, ਕਿਹੜੇ ਪਿੰਡ ਆਈ? ਮੈਨੂੰ ਇਹ ਇੱਕ ਵੀ ਪਿੰਡ ਦਾ ਨਾਂ ਦੱਸ ਦਿਓ ਵੀ 200 ਲਾਈਟ ਆਈ ਆ। ਦੇਖੋ, 200 ਲਾਈਟ ਸਾਨੂੰ ਆ ਸੋਲਰ ਵਾਲੀ ਆਈ ਆ, 42 ਲਾਈਟਾਂ ਅਸੀਂ ਸੋਲਰ ਵਾਲੀਆਂ ਦੂਸਰੀਆਂ ਲਵਾਈਆਂ ਸੀ। ਆ ਦੱਸੋ ਵੀ ਇੰਨੀ ਲਾਈਟ ਕਿਸ ਪਿੰਡ ਆਈ ਆ?
ਸਾਰੇ
ਕੋਈ ਨਹੀਂ।
ਠੀਕ ਆ, ਮੈਂ ਤੁਹਾਡੇ ਮੁੱਦੇ ਤੇ ਮੈਂ ਮੰਨਦਾ ਆ ਵੀ ਆਪਣਾ ਰੋਡ ਵਾਲਾ ਮੁੱਦਾ ਨਹੀਂ ਹੱਲ ਹੋ ਰਿਹਾ ਆ, ਆਪਾਂ ਉਹ ਚੀਜ਼ ਨੂੰ ਮੰਨਦੇ ਆ। ਨਹੀਂ ਨਹੀਂ, ਆਪਾਂ ਉਹ ਚੀਜ਼ ਨੂੰ ਮੰਨਦੇ ਆ, ਆਪਣਾ ਰੋਡ ਵਾਲਾ ਮੁੱਦਾ ਨਹੀਂ ਹੱਲ ਹੋ ਰਿਹਾ, ਆਪਾਂ ਉਹ ਚੀਜ਼ ਨੂੰ ਮੰਨਦੇ ਆ।
ਬਿਨਾਂ ਬਿੱਲ ਵਾਲੀਆਂ ਲਾਈਟਾਂ ਆ, ਉਹਨਾਂ ਦੀ ਰਿਪੇਅਰ ਕਰਾਓ।
ਦੇਖੋ, ਜਦੋਂ ਹਨਾ ਲਾਈਟਾਂ ਆਉਂਦੀਆਂ, ਹਰੇਕ ਕੋਈ ਚਾਹੁੰਦਾ ਆ ਵੀ ਮੇਰੇ ਮੋਹਰੇ ਲੱਗੇ, ਮੇਰੇ ਮੋਹਰੇ ਲੱਗੇ। ਜੇ ਮਾੜਾ ਮੋਟਾ ਮੇਨਟੇਨੈਂਸ ਲਈ ਆਪ ਵੀ ਅਸੀਂ ਥੋੜਾ ਕਰ ਲਈਏ, ਜਿੱਦਾਂ ਹੁਣ ਆਪਾਂ ਰਲ ਕੇ ਕੀਤੀ ਆ, ਤਾਂ ਉਹ ਵੀ ਹੋ ਸਕਦਾ ਹੱਲ, ਕਿਉਂਕਿ ਹਰੇਕ ਜਿਹੜੀ ਇਹ ਬੈਟਰੀਆਂ, ਜਿਹੜੀਆਂ ਲਾਈਟਾਂ ਆ, ਇਹਨਾਂ ਦੀਆਂ ਬੈਟਰੀਆਂ ਖਰਾਬ ਆ। 1200 1300 ਦੇ ਵਿੱਚ ਮੈਂ ਕਿਸੇ ਬੰਦੇ ਨੂੰ ਪੁੱਛਿਆ, ਬੰਟੀ ਨਹੀਂ ਆ, ਉਹ ਕਹਿੰਦਾ ਵੀ 1200 ਦੀ ਬੈਟਰੀ ਚੇਂਜ ਹੋਣੀ ਆ, ਇਹਨਾਂ ਦੀ ਤਾਂ ਚੱਲਣੀ ਆ। ਕਹਿਣ ਦਾ ਮਤਲਬ ਆ, ਅਸੀਂ ਲਵਾਉਣ ਨੂੰ ਤਾਂ ਹਰੇਕ ਕੋਈ ਕਾਹਲਾ ਵੀ ਸਾਡੇ ਘਰ ਦੇ ਮੋਹਰੇ ਲੱਗ ਜਾਵੇ। ਜੇ ਆਪਾਂ ਉਹ ਇੱਕ ਇੱਕ ਲਾਈਟਾਂ ਅਸੀਂ ਆਪ ਉਹਨੂੰ ਕਰਾ ਲਈਏ ਠੀਕ ਹੈ, ਤਾਂ ਸਾਰੀਆਂ ਹੋ ਸਕਦੀਆਂ।
ਜਿਹੜੀਆਂ ਪਿਛਲੇ 5-6 ਸਾਲ ਪਹਿਲਾਂ ਲੱਗੀਆਂ ਲਾਈਟਾਂ ਨਾ, ਉਹ ਵਿੱਚ ਚੱਲਦੀਆਂ ਆ। ਜਿਹੜੀਆਂ ਹੁਣ ਨਵੀਆਂ ਲੱਗੀਆਂ, ਉਹ ਸਾਰੀਆਂ ਕਾਹਤੇ ਇੰਨੀ ਛੇਤੀ ਬੈਟਰੀਆਂ ਬੰਦ ਹੋਣੀਆਂ?
ਇਹ ਤਾਂ ਹੁਣ ਮਹਿਕਮੇ ਤੋਂ ਆਈਆਂ, ਇਹ ਤਾਂ ਮਹਿਕਮੇ ਨੇ ਭੇਜੀਆਂ, ਮਹਿਕਮੇ ਦੇ ਆਈਆਂ, ਸਾਰੀਆਂ ਨਹੀਂ ਬੰਦ ਹੋਈਆਂ, ਚੱਲਦੀਆਂ ਵੀ ਐ ਉਹਦੇ ਵਿੱਚ।
ਸਾਰੀਆਂ ਨਹੀਂ ਕਿਹਾ ਮੈਂ।
ਹੈ।
ਵਾਰੰਟੀ ਹੋਏਗੀ ਉਹਨਾਂ ਦੀ, ਉਹਨਾਂ ਨੂੰ ਲਿਖੋ।
ਬਕਾਇਦਾ ਉਹਨਾਂ ਦਾ ਇੱਕ ਹੁਸ਼ਿਆਰਪੁਰ ਦਾ ਡੀਲਰ ਆ, ਆਪਾਂ ਉਹਨਾਂ ਨਾਲ ਕੰਟੈਕਟ ਕੀਤਾ ਵਾ।
ਲਿਖ ਕੇ ਕਰੋ ਨਾ।
ਨਹੀਂ ਨਹੀਂ, ਉਹ ਕਹਿੰਦੇ ਅਸੀਂ ਆਵਾਂਗੇ ਵੀ ਅਸੀਂ ਇੱਧਰ ਜਲੰਧਰ ਵਾਲੀ ਸਾਈਡ 'ਤੇ ਆਪਾਂ ਲਾਈਟਾਂ ਲਾਣ ਗਏ ਹੋ ਆ, ਉਧਰੋਂ ਫ੍ਰੀ ਹੋ ਕੇ ਫੇਰ ਆ ਕੇ ਆਪਾਂ ਚੈੱਕ ਕਰਾਂਗੇ ਵੀ ਕੀ ਲਾਈਟਾਂ ਦਾ। ਆਪਾਂ ਲਿਖਤੀ ਰੂਪ ਦੇ ਵਿੱਚ ਉਹ ਮੇਰੇ ਕੋਲ ਸਾਈਨ ਕਰਾ ਕੇ ਮੋਹਰ ਲਵਾ ਕੇ ਲੈ ਗਏ। ਉਹ ਮੈਂ ਉਹਨਾਂ 'ਚ 25 ਲਾਈਟਾਂ ਦੱਸਿਆ ਵੀ ਜਿਹੜੀਆਂ ਸਾਡੀਆਂ ਬੰਦ ਹੋਈਆਂ ਆ, 25 ਲਾਈਟਾਂ ਉਹਨਾਂ ਨੇ। ਉਹ ਕਹਿੰਦੇ ਅਸੀਂ ਜਦੋਂ ਸਾਡਾ ਉਧਰੋਂ ਫ੍ਰੀ ਹੁੰਦੇ ਆ, ਅਸੀਂ ਆ ਕੇ ਉਹ ਕਰਕੇ ਜਾਵਾਂਗੇ। ਠੀਕ ਆ, ਬੈਠੋ ਜੀ ਬੈਠੋ, ਕੋਈ ਨਹੀਂ। ਇਹ ਕੀ ਆ? ਬਹਿ ਜਾਓ ਪਹਿਲਾਂ, ਬਹਿ ਜਾਓ, ਫੇਰ ਦੇਖ ਲੈਂਦੇ ਆ ਵੀ।
ਕੰਪਲੇਂਟ ਲਿਖਤੀ ਪਾਓ ਇਹਨਾਂ ਨੂੰ ਜਿਹੜੇ ਲਾਈਟਾਂ।
ਨਹੀਂ ਨਹੀਂ, ਉਹ ਲਿਖ ਕੇ ਲੈ ਕੇ ਗਏ ਉਹ 25 ਲਾਈਟਾਂ, ਉਹਨਾਂ ਦੇ ਫਾਰਮ ਦੇ ਉੱਤੇ ਮੋਹਰ ਬਕਾਇਦਾ ਲੱਗੀ ਆ।
ਥੋੜਾ ਜਿਹਾ ਲਾਈਟਾਂ ਪੁੱਛਦੇ ਵੀ ਤੁਸੀਂ ਦਿਖਾ ਲਓ ਵੀ ਅਸੀਂ ਆਹ ਕੰਪਲੇਂਟ ਕੀਤੀ ਉਹ ਤੁਸੀਂ।
ਉਹ ਨਹੀਂ ਨਹੀਂ, ਉਹ ਬਕਾਇਦਾ ਉਹਨਾਂ ਕੋਲ ਫਾਰਮ ਹੈਗਾ।
ਸਾਡੇ ਯਾਰ ਪਿੰਡ ਦੇ ਤਿੰਨ ਚਾਰ ਕੰਮ ਪ੍ਰਾਇਓਰਟੀ ਤੇ ਹੋਣੇ ਚਾਹੀਦੇ, ਲਿਖਣ ਨੂੰ ਜੋ ਮਰਜ਼ੀ।
ਨਹੀਂ ਨਹੀਂ, ਦੱਸੋ ਕਿਹੜੇ ਆ, ਆਪਾਂ ਉਹ ਤੇ ਜ਼ਿਆਦਾ ਪਹਿਲ ਦੇ ਆਧਾਰ ਤੇ ਆਪਾਂ ਉਹੀ ਕੰਮ ਕਰਾਵਾਂਗੇ। ਰੋਡ ਤੇ ਆਪਾਂ, ਮੈਂ ਕਿਹਾ ਜੀ 2 ਦਿਨ ਆਪਣੇ ਰੋੜੀ ਸਾਹਿਬ ਬੈਠਦੇ ਆ, ਆਪਾਂ ਮੈਂ ਬਕਾਇਦਾ ਮੇਰੀ ਪੰਚਾਇਤ ਨਾਲ ਚੱਲੂਗੀ, ਨਹੀਂ ਵੀ ਜਾਊਗੇ, ਮੈਂ ਇਕੱਲਾ ਵੀ ਜਾ ਕੇ ਉਹ ਚੀਜ਼ ਤੇ ਉਹਨਾਂ ਨੂੰ ਕਹੂੰਗਾ ਇਹ ਚੀਜ਼ ਤੇ।
ਸਾਰਿਆਂ ਦੇ ਬੇਇੱਜ਼ਤੀ ਕਰਦੇ ਆ ਕੇ, ਜਿਹੜਾ ਵੀ ਰਿਸ਼ਤੇਦਾਰ ਆਉਂਦਾ ਕਿਆ।
ਨਹੀਂ, ਰੋਡ ਦਾ ਇੱਕ ਢੇਰਾਂ ਦਾ ਇਹ ਜ਼ਰੂਰੀ ਆ।
ਇਹ ਆਪਾਂ ਹੁਣ ਮਤਾ ਪਾਇਆ ਆ ਚਾਰ ਦੀਵਾਰੀ ਦਾ, ਜਦੋਂ ਗ੍ਰਾਂਟ ਆਊਗੀ ਉਹ ਤਾਂ ਉਹੀ ਹੱਲ ਹੋ ਸਕਦਾ।
ਢੇਰਾਂ, ਚਾਰੇ ਫਰੰਟ ਤੇ ਢੇਰ ਆ ਜੀ।
ਉਹ ਨਹੀਂ ਨਹੀਂ, ਉਹ ਵੀ ਉਹ ਲਿਖਤੀ ਰੂਪ 'ਚ ਦਿੱਤਾ ਆ, ਇੱਕ ਮਤਾ ਪਾਇਆ ਆ ਆਪਣਾ ਕੂੜੇ ਵਾਸਤੇ ਆ ਚੜ੍ਹਦੇ ਪਾਸੇ ਉਧਰ ਪਹਿਲਾਂ ਬਣੂਗਾ।
ਰੋਡ, ਗਰਾਊਂਡ, ਡਿਸਪੈਂਸਰੀ, ਇਹ ਤਿੰਨ ਕੰਮ ਜ਼ਿਆਦਾ।
ਡਿਸਪੈਂਸਰੀ ਦਾ ਵੀ ਆਪਾਂ ਮੰਗ ਦਿੱਤੀ ਹੋ ਆ। ਠੀਕ ਆ, ਆਪਾਂ ਇਹਨਾਂ ਮੁੱਦਿਆਂ ਤੇ ਇਕੱਲੀ ਇਹ ਨਹੀਂ ਆ। ਦੇਖੋ, ਪਹਿਲਾਂ ਵੀ ਮੈਂ 5 ਸਾਲ ਕੀਤੇ ਆ, ਇਹ ਮਤਾ ਇੱਕ ਵਾਰੀ ਨਹੀਂ, ਆਪਾਂ ਕਈ ਕਈ ਵਾਰੀ ਦੇ, ਮੈਨੂੰ ਪਤਾ ਆ ਵੀ ਇਹ ਆਪਾਂ ਨੂੰ ਬਾਰ-ਬਾਰ ਇਹ ਦੇਣੇ ਪੈਣੇ ਜਦ ਤੱਕ ਸਾਡਾ ਨਹੀਂ ਕੰਮ ਹੁੰਦਾ।
ਇੱਕ ਕੰਮ ਇਹ ਤਾਂ ਕਰ ਲਓ, ਹੁਣ ਭਰਤੀ ਆ ਰਹੀ ਤੁਹਾਡੇ ਕੋਲ, ਉੱਥੇ ਇਹ ਜਿਹੜੇ ਖੱਡੇ ਸੜਕਾਂ ਤੇ ਪਏ ਉਹੀ ਭਰਵਾ ਦਿਓ ਉਹ ਭਰਤੀ ਨਾਲ।
ਦੇਖੋ, ਜਿਹੜੀ ਭਰਤੀ ਸਾਡੇ ਕੋਲ ਆਉਂਦੀ ਹੈ ਨਾ, ਗਲੀਆਂ ਨਾਲੀਆਂ ਬਣਦੀਆਂ ਪਿੰਡ ਦੀਆਂ, ਉਹ ਜਿੱਦਾਂ ਨਾ ਗਲੀ, ਮੇਰੀ ਭਾਜੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਜਿਸ ਗਲੀ 'ਚ ਭਰਤੀ ਪੈਂਦੀ ਹੈ ਨਾ, ਉਹ ਗਲੀ ਵਾਲੇ ਗਲੀ ਭਰਤੀ ਦੇ ਪੈਸੇ ਦਿੰਦੇ ਆ।
ਕੇਰੀ ਦੇ ਨਾਲ ਜਦੋਂ ਨਾ ਉਹ ਸੁੱਕ ਜਾਣੀ ਆ, ਅੱਖਾਂ 'ਚ ਪੈਣੀ ਉਹ।
ਕੇਰੀ ਹੋਵੇ, ਕੇਰੀ ਹੋਵੇ, ਕੇਰੀ ਨਾਲ ਗੱਲ ਬਣ ਸਕਦੀ ਆ।
ਹਾਂਜੀ, ਹੁਣ ਨਿਕਲਿਆ ਰੋਡਾਂ ਵਾਸਤੇ ਬਜਟ ਸਾਰੇ ਪਿੰਡਾਂ ਵਾਸਤੇ, ਹੁਣ ਉਹਨਾਂ ਕੋਲ ਫਿਰ ਦੁਬਾਰਾ ਚਲੋ।
ਨਹੀਂ ਨਹੀਂ, ਆਪਾਂ ਜਾਣ ਨੂੰ ਹਾਜ਼ਰ ਆ। ਮੈਂ ਦੋ ਟਾਈਮ ਜਾਣਾ ਆ, ਸੋਮ ਵੀਰਵਾਰ। ਮੇਰੇ ਨਾਲ ਜਿਹਨੇ ਕਿਸੇ ਨੇ ਵੀ ਜਾਣਾ ਜਾ ਸਕਦਾ ਆ, ਨਹੀਂ ਤਾਂ ਮੈਂ ਇਕੱਲਾ ਤਾਂ ਉਹਨਾਂ ਕੋਲ ਜਾ ਕੇ ਮੰਗ ਕਰੂੰਗਾ ਜੀ।
ਸਾਰੇ ਪਿੰਡਾਂ ਦੀਆਂ ਸੜਕਾਂ ਇੰਨੀਆਂ ਸੋਹਣੀਆਂ, ਇੱਧਰ ਆ ਦੇਖੋ, ਭੀਣ ਵਾਲੇ ਪਾਸੇ ਨੂੰ ਆਓ, ਕਿੰਨੀ ਵਧੀਆ ਸੜਕ ਬਣੀ ਪਈ ਸਾਰੀ ਉਹ ਨਵੀਂ।
ਨਹੀਂ ਚਲੋ, ਇਹ ਆਪਣਾ ਕਾਫੀ ਟਾਈਮ ਤੋਂ, 3 ਸਾਲ ਤੋਂ ਆਪਾਂ ਰੋੜੀ ਸਾਹਿਬ ਨੂੰ ਕਹਿ ਰਹੇ ਆ।
ਸੜਕਾਂ ਦਾ ਸਾਰਿਆਂ ਦਾ ਬੁਰਾ ਹਾਲ ਹੀ ਹੈ, ਆ ਵੀ ਹੈਗੀ ਆ।
ਆਹ ਤਾਂ ਭਾਜੀ ਮੇਨ ਪਿੰਡ ਦੀ ਹੈ ਨਾ, ਆਹ ਤਾਂ ਹੁਣ ਐਤਕੀ
ਸਾਹਿਬ, ਇਹ ਇਤਰਾਜ਼ ਜਿਹੜਾ ਲੋਕਾਂ ਦਾ ਹੈਗਾ, ਪਬਲਿਕ ਦਾ ਖਾਸ ਕਰਕੇ ਰੋੜੀ ਸਾਹਿਬ ਨੂੰ ਪੰਜਾਬ ਤੋਂ ਗਈ।
ਉਹ ਉੱਚੀ ਸੀ। ਨਹੀਂ ਨਹੀਂ, ਆ ਦੇਖੋ, ਇਹ ਜਿਹੜੀ ਆ ਨਾ ਆਪਾਂ ਆਮ ਇਜਲਾਸ ਕੀਤਾ ਆ, ਇਹ ਉਦਾਂ ਨਹੀਂ ਆ, ਇਹ ਲਾਈਵ ਚੱਲ ਰਿਹਾ ਸਾਡਾ। ਜੋ ਵੀ ਤੁਸੀਂ ਕਹਿ ਰਹੇ ਆ, ਇਹ ਉਹਨਾਂ ਤੱਕ ਸਾਰਾ ਕੁਝ ਪਹੁੰਚ ਰਿਹਾ ਆ। ਜੋ ਵੀ ਆਪਾਂ ਤੁਸੀਂ ਮੰਗ ਕੀਤੀ ਆ, ਜੋ ਵੀ ਤੁਹਾਡਾ ਇਤਰਾਜ਼ ਆ, ਉਹ ਸਾਰਾ ਹੀ ਰੋੜੀ ਸਾਹਿਬ ਨੇ ਦੇਖੂਗੇ, ਕਿਉਂਕਿ ਇਹ ਲਾਈਵ ਚੱਲ ਰਿਹਾ ਆ।
ਮਿੱਠੀ ਗੋਲੀ ਠੀਕ ਨਹੀਂ।
ਇਹਦੇ ਵਿੱਚ ਮਿੱਠੀ ਗੋਲੀ ਨਹੀਂ, ਦੇਖੋ ਆਮ ਇਜਲਾਸ ਦਾ ਮਤਲਬ ਇਹੀ ਆ, ਆਪਾਂ ਬੈਠ ਕੇ ਜੇ ਦੇਖੋ ਅਸੀਂ ਤੁਹਾਨੂੰ ਦੱਸਤਾ ਵੀ ਅਸੀਂ ਆਹ ਮੰਗਾਂ ਕੀਤੀਆਂ ਆ।
ਮਿੱਠੀ ਗੋਲੀ ਜਿਹੜੀ ਹੈ ਠੀਕ ਨਹੀਂ ਆ, ਸੜਕ ਹੋ ਗਿਆ ਆਹ ਇੰਨਾ ਚਿਰ।
ਨਹੀਂ ਠੀਕ ਆ, ਜਿੱਥੇ ਤੁਸੀਂ
ਆਪਾਂ ਇਕੱਠੇ ਇੱਕ ਵਾਰੀ ਜ਼ੋਰ ਨਾਲ ਕਹਿੰਦੇ ਉਹਨੂੰ।
ਕਿਸੇ ਦਾ ਐਕਸੀਡੈਂਟ ਹੋ ਗਿਆ, ਰੋੜੀ ਸਾਹਿਬ ਜ਼ਿੰਮੇਵਾਰ।
ਨਹੀਂ ਭਾਜੀ, ਕੱਲ ਨੂੰ ਜ਼ੋਰ ਨਾਲ ਕਹਾਂਗੇ ਉਹਨੂੰ, ਜ਼ੋਰ ਨੂੰ ਕਹਾਂ, ਜ਼ੋਰ ਨਾਲ ਕਹਾਂਗੇ ਉਹਨੂੰ ਜ਼ਿਆਦਾ ਜਾ ਕੇ ਕੱਲ ਨੂੰ।
ਜਾਂਦੇ ਰੋੜੀ ਸਾਹਿਬ ਬਣ ਰਹੇ ਆ, 4 ਸਾਲ ਹੋ ਗਏ ਲਗਾਤਾਰ
ਲੀਡ ਹੀ ਰਹਿੰਦੀ ਸਾਡੇ।
ਨਹੀਂ ਨਾ, 300 300 ਪਲੱਸ ਤੋਂ ਉੱਪਰ ਹੀ ਵੋਟਾਂ ਜਾਂਦੀ ਆ, 400 ਇਦਾਂ ਹੀ ਜਾਂਦੀ ਆ ਵੋਟ।
ਵਾਲੇ ਕੰਮ ਹੈ, ਉਹ ਨਹੀਂ ਹੋ ਰਹੇ।
ਸਾਡਾ ਇੱਕ ਮੇਨ ਕੰਮ ਨਹੀਂ ਹੁੰਦਾ ਰੋਡ ਦਾ ਯਾਰ।
ਚਲੋ ਨਹੀਂ, ਤੁਹਾਡਾ ਇਤਰਾਜ਼ ਸਿਰ ਮੱਥੇ, ਆਪਾਂ ਤੁਹਾਡੀ ਇਹ ਜਿਹੜੀ ਗੱਲ ਆ ਨਾ ਰੋੜੀ ਸਾਹਿਬ ਤੱਕ ਜ਼ਰੂਰ ਪਹੁੰਚਾਵਾਂਗੇ। ਅਸੀਂ ਆਪਣੇ ਵੱਲੋਂ ਵੀ ਪੂਰਾ ਜ਼ੋਰ ਲਾਵਾਂਗੇ, ਪਹਿਲ ਦੇ ਆਧਾਰ ਤੇ ਸਾਡਾ ਰੋਡ ਦਾ ਹੀ ਕੰਮ ਹੋਵੇ।
ਰੋਡ ਤੇ ਢੇਰ
ਆ ਬਾਕੀ ਕੰਮ ਤਾਂ ਚਲੋ ਹੋ ਹੀ ਜਾਣੇ ਹੁਣ।
ਢੇਰਾਂ ਲਈ ਆਪਾਂ
ਰੋਡ ਦਾ ਮੇਨ।
ਢੇਰਾਂ ਦੀ ਤਾਂ ਗ੍ਰਾਂਟ ਰੋੜੀ ਸਾਹਿਬ ਦੇ ਹੱਥ ਹੈ ਜੀ।
ਉਹਨੇ ਨਾ ਮੰਗ ਪੱਤਰ ਦਿੱਤਾ ਹੈ, ਅਸੀਂ ਆਪਣੇ ਸਾਡੇ ਐਸਡੀਐਮ ਦਫ਼ਤਰ ਮੀਟਿੰਗ ਹੋਈ ਸੀਗੀ ਹਫਤਾ 10 ਦਿਨ ਪਹਿਲਾਂ, ਉਹਦੇ ਵਿੱਚ ਅਸੀਂ ਮੰਗ ਪੱਤਰ ਦੇ ਕੇ ਆਏ ਆ। ਜੋ ਤੁਹਾਨੂੰ ਅਸੀਂ ਦੱਸਿਆ, ਇਹ ਸਾਰਾ ਕੁਝ ਉਹਨਾਂ ਨੂੰ ਅਸੀਂ ਦੇ ਕੇ ਆਏ ਆ।
ਰਿਸ਼ਤੇਦਾਰ ਜ਼ਿਆਦਾਤਰ ਇਸ ਪਾਸੇ ਆਉਂਦੇ ਆ, ਆਂਦੇ ਆਂਦੇ ਜਿਹੜੇ ਦੇਖਦੇ ਆ, ਉਹ ਕੂੜਾ ਸੜਕ ਕਿਆ ਤੋਂ ਇੰਪ੍ਰੈਸ਼ਨ ਪੰਚਾਇਤ ਦਾ ਕਿਆ ਜਾਂਦਾ ਉਹਨਾਂ ਦੀ।
ਨਹੀਂ ਚਲੋ ਠੀਕ ਆ, ਤੁਹਾਡੇ ਕਹਿਣ ਤੋਂ ਪਹਿਲੇ ਅਸੀਂ ਇਹ ਚੀਜ਼ ਦਾ ਮੰਗ ਪੱਤਰ ਦਿੱਤਾ ਆ ਵੀ ਭਾਈ ਆ ਸਾਡੇ ਆ ਸਮੱਸਿਆ ਆ।
ਵੀ ਤੁਸੀਂ ਮਾੜਾ ਪ੍ਰੈਸ਼ਰ ਵੀ ਪਾਓ ਕਿ ਤੂੰ ਪਿੰਡ ਦੇ ਹੁਣ ਵੋਟਾਂ ਪਾਈਆਂ ਆ, ਮਾੜਾ ਰੋਡ ਦਾ ਤਾਂ ਸੋਚੋ।
ਸਾਡੇ ਵੱਲੋਂ ਵੋਟਾਂ ਦੀ ਕਿਤੇ ਕਮੀ ਹੋਵੇ ਤਾਂ ਆ।
ਨਹੀਂ ਨਹੀਂ, ਉਹ ਨਹੀਂ, ਪਿੰਡ ਉਹ ਪਿੰਡ ਦੇ ਪੂਰੀ ਨਾਲ ਆ ਜੀ, ਬਾਂਹ ਨਾਲ ਬਾਂਹ ਆ।
ਪਿੰਡ ਸਾਰਾ ਵੋਟਾਂ ਲਈ ਉਹਨਾਂ ਦੇ ਨਾਲ ਆ, ਫਿਰ ਜੇ ਸਾਡੇ ਨਾਲ ਇਹ ਵਿਤਕਰਾ ਹੋ ਰਿਹਾ ਤਾਂ ਫਿਰ ਗਲਤ ਗੱਲ ਹੈ ਨਾ। ਸੜਕ ਤਾਂ ਹੁਣ ਤੱਕ ਬਣ ਜਾਣੀ ਚਾਹੀਦੀ।
ਹੁਣ ਪਾਸ ਤਾਂ ਕਰਦੇ ਗਈ ਤੇ ਪਾਸ 2 ਸਾਲ ਹੋ ਗਏ, 2 ਦਿਨ ਪਾਸ ਹੋ ਗਈ, ਪਾਸ ਹੁਣ ਸ਼ੁਰੂ ਵੀ ਕਰਨਾ ਤਾਂ ਹੀ ਪਾਸ ਤੱਕ ਆ ਗਿਆ।
ਨਹੀਂ, ਮਾਰਚ 'ਚ ਕਹਿੰਦੇ ਸੀ ਵੀ ਮਾਰਚ 'ਚ ਪੈ ਜਾਣਾ ਹੈ।
ਮਾਰਚ ਵਿੱਚ ਕਿਹਾ ਸੀ ਉਹਨੇ, ਪਰ ਉਹ ਮਾਰਚ ਕੱਲ ਨੂੰ ਜਾ ਕੇ ਆਉਂਦੇ ਆ ਆਪਾਂ।
ਅਪ੍ਰੈਲ ਸਟਾਰਟ ਹੋ ਗਿਆ ਯਾਰ।
ਨਹੀਂ, ਕੱਲ੍ਹ ਨੂੰ ਸੋਮਵਾਰ।
ਤੁਸੀਂ ਇਸ ਨਾਲ ਬੋਲੋ, ਤੁਸੀਂ ਪੰਚਾਇਤ ਨਾਲ ਬੋਲੋ।
ਹਾਂਜੀ ਹਾਂਜੀ।
ਕਹਿ ਰਹੇ ਹਾਂ।
ਇਹ ਵੈਸੇ ਮੈਂ ਗੱਲ ਕਰਦਾ ਬਈ ਮਾਰਚ 'ਚ ਜਿੱਦਾਂ ਹੋ ਰਹੀ ਸੀ ਗੱਲਬਾਤ।
ਹੈਲੋ।
ਨਹੀਂ, ਕੱਲ ਨੂੰ ਸਰ ਜ਼ੋਰ ਨਾਲ ਕਹਾਂਗੇ।
ਹੈਲੋ।
ਹਾਂ ਹਾਂ, ਕਹਿੰਦੇ।
ਹਾਂਜੀ ਹਾਂਜੀ।
ਕਈ ਵਾਰੀ ਦੇਤੀਆਂ, ਪਰ ਹੁਣ ਕਹਾਂਗੇ ਜ਼ੋਰ ਨਾਲ।
ਹਾਂ, ਜੇ
ਆਹ ਵੀਡੀਓ ਲਾਈਵ ਚੱਲਦੀ ਆ ਭਾਜੀ।
ਪਾਇਆ ਨਾ, ਨਹੀਂ ਮੰਨੇ, ਫਿਰ ਤੁਹਾਨੂੰ ਨਾਲ ਲੈ ਕੇ ਆਪਾਂ ਚੱਲਾਂਗੇ।
ਚਾਰ ਟਰਾਲੀਆਂ ਭਰ ਕੇ ਲੈ ਜਾਓ।
ਉਹ
ਨਹੀਂ, ਫੇਰ ਇੱਦਾਂ ਕਰਾਂਗੇ ਜੀ, ਫੇਰ ਇੱਦਾਂ ਕਰਾਂਗੇ।
ਉਹ ਨਹੀਂ ਨਹੀਂ, ਕੋਈ ਨਹੀਂ, ਉਹ ਜਿਹੜੇ ਹੁਣ ਲਾਈਵ ਚੱਲਦੀ ਆ, ਆਪਾਂ ਪਬਲਿਕ ਜੋ ਬੋਲ ਰਹੀ ਉਹ ਵੀਡੀਓ ਚੱਲਦੀ ਆ, ਵੀਡੀਓ ਚੱਲਦੀ ਨਹੀਂ ਤੇਰੀ ਦੇਖ ਤਾਂ।
ਚੱਲਦੀ ਤਾਂ ਪਈ।
ਕਲਿੱਪ ਬਣਾਈ ਆ, ਕਲਿੱਪ ਬਣਾ ਕੇ ਨਾ ਵੀਡੀਓ ਦੇ ਕਲਿੱਪ ਬਣਾ ਲਾ, ਇਹਨੂੰ ਰੋਕ ਕੇ ਨਾ ਸਟਾਪ ਕਰਕੇ ਕਲਿੱਪ ਸਕਰੀਨਸ਼ਾਟ। ਹਾਂਜੀ ਹਾਂਜੀ, ਉਹਨੇ ਉਹ ਬਣਦੀ ਆ, ਉਹ ਮੈਂ ਤੁਹਾਨੂੰ ਪਾ ਦੂੰਗਾ ਜੀ। ਠੀਕ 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 ਹੈ।
ਸਕਰੀਨਸ਼ਾਟ ਤਾਂ ਕਈ ਲੈ ਲੈ।
ਠੀਕ ਹੈ ਠੀਕ ਹੈ।
ਲੈ ਲਿਆ।
ਆ ਜਿਹੜੀ ਵੀਡੀਓ ਚੱਲਦੀ ਇਹਦਾ ਵੀ ਸਕਰੀਨ।
ਸੜਕ ਤੇ ਕੂੜਾ।
ਹਾਂਜੀ ਹਾਂਜੀ ਹਾਂਜੀ।
ਰਵਿੰਦਰ।
ਤੇ ਫਿਰ ਉਹ ਕਨੈਕਸ਼ਨ ਪੁੱਠੇ ਹੋਣੇ ਆ, ਹੋਰ ਕੁਝ ਨਹੀਂ ਹੋਣਾ। ਦੋਏ ਕੰਪਿਊਟਰ ਦੋਏ ਲਾਏ ਹੋ ਉੱਥੇ ਕੀ ਸਿਸਟਮ?
ਕਿੱਧਰ ਗਿਆ ਗਰੁੱਪ? ਉਹਨੇ ਆ ਸਾਈਨ ਕਰਕੇ ਜਾਇਓ।
ਸਿਰਫ ਲਾਈਵ ਤਾਂ ਹੋ ਰਹੀ ਨਹੀਂ, ਸਿਰਫ ਅਸੀਂ ਆ, ਬਾਕੀ ਸਭ।
ਕੋਈ ਨਹੀਂ ਕੋਈ ਨਹੀਂ, ਆ ਸਾਈਨ ਕਰਕੇ ਜਾਇਓ ਜਿੰਨੇ ਵੀ ਆ ਨਾ ਸਾਰੇ।
ਖਤਮ ਹੋ ਗਿਆ, ਬਸ ਖਤਮ ਹੋ ਗਿਆ।
ਜਿਹੜੀ ਹੁਣ ਇਹ ਗੱਲ ਰੋਡ ਦੀ ਹੋਈ ਹੈ।